Hi friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਔਰ ਜੀ ਆਇਆਂ ਨੂੰ। ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜਿਹੜੇ ਮੇਰੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ, ਇੰਨੀ ਸਪੋਰਟ ਦੇ ਰਹੇ ਹੋ। ਤਾਂ ਇੱਕ ਵਾਰ ਤੋਂ ਫਿਰ ਤੁਹਾਡਾ ਸਭ ਦਾ ਤਹਿ ਦਿਲ ਤੋਂ ਧੰਨਵਾਦ, welcome. ਤੇ ਹਮੇਸ਼ਾ ਤੁਹਾਡੇ ਵਾਸਤੇ ਵੀ ਪ੍ਰੇ ਕਰਦੀ ਰਹਿੰਦੀ ਆ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀ ਕਲਾ ਚ ਰਹੋ। ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਕਈ ਵਾਰਾਂ ਚਾਹ ਦੇ ਸ਼ੌਕੀਨ ਹੈਗੇ ਆ ਆਪਾਂ ਬਹੁਤ ਜ਼ਿਆਦਾ ਇੰਡੀਅਨ ਲੋਕ। ਇੰਡੀਅਨ ਤਾਂ ਕੀ ਕਹਿ ਸਕਦੇ ਆ ਆਪਾਂ, ਵਰਲਡ ਦੇ ਵਿੱਚ ਵੀ ਲੋਕ ਚਾਹ ਬਹੁਤ ਪੀਂਦੇ ਆ, ਪਸੰਦ ਕਰਦੇ ਆ, ਪਰ ਇੰਡੀਆ ਨੂੰ ਬਹੁਤ ਜ਼ਿਆਦਾ ਆਪਾਂ ਕਹਿੰਦੇ ਆ ਕਿ ਇੰਡੀਅਨ ਲੋਕ ਆ ਜਿਹੜੇ ਉਹ ਜ਼ਿਆਦਾ ਚਾਹ ਪੀਂਦੇ ਆ। ਤੇ ਚਲੋ ਆਪਾਂ ਕਿਤੇ ਨਾ ਕਿਤੇ ਪੀਂਦੇ ਵੀ ਹੈਗੇ ਆ। ਹੁਣ ਜਦੋਂ ਆਪਾਂ ਸਵੇਰੇ ਉੱਠਦੇ ਆ ਤਾਂ ਐਂ ਲੱਗਦਾ ਹੁੰਦਾ ਵੀ ਇੱਕ ਕੱਪ ਚਾਹ ਦਾ ਮਿਲ ਜਾਵੇ ਤਾਂ ਦਿਲ ਨੂੰ ਸਕੂਨ ਜਿਹਾ ਮਿਲ ਜਾਂਦਾ ਹੈ ਨਾ। ਤੇ ਜੇ ਦਿਲ ਨੂੰ ਸਕੂਨ ਮਿਲਦਾ ਚਾਹ ਪੀ ਕੇ ਤਾਂ ਪੀ ਲੈਣੀ ਚਾਹੀਦੀ ਆ। ਪਰ ਇਹ ਚਾਹ ਪੀਣ ਦੇ ਨਾਲ ਕਈ ਖਤਰਨਾਕ ਬਿਮਾਰੀਆਂ ਜੀਆਂ ਹੋ ਜਾਂਦੀਆਂ ਨਿੱਕੀਆਂ ਮੋਟੀਆਂ, ਜਿਹੜੀਆਂ ਨਿੱਕੀਆਂ ਮੋਟੀਆਂ ਤੋਂ ਜ਼ਿਆਦਾ ਵੱਡਾ ਰੂਪ ਧਾਰਨ ਕਰ ਲੈਂਦੀਆਂ ਕਿ ਉਹੀ ਬਿਮਾਰੀਆਂ ਮੇਜਰ ਬਣ ਜਾਂਦੀਆਂ। ਤੇ ਅੱਜ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ ਕਿ ਇਹ ਬਿਮਾਰੀਆਂ ਵੀ ਨਾ ਹੋਣ ਤੇ ਜਿਹੜਾ ਸਾਡਾ ਚਾਹ ਦਾ ਚਸਕਾ ਉਹ ਵੀ ਨਾ ਹਟੇ ਤੇ ਕੁਛ ਕੁ ਗੱਲਾਂ ਦੀਆਂ ਅਸੀਂ ਸਾਵਧਾਨੀਆਂ ਰੱਖ ਕੇ ਚਾਹ ਜਿਹੜੀ ਆਪਣੀ ਪੀ ਸਕਦੇ ਹਾਂ। ਤਾਂ ਅੱਜ ਆਪਾਂ ਉਹਨਾਂ ਗੱਲਾਂ ਦਾ ਹੀ ਤੁਹਾਡੇ ਨਾਲ ਮੈਂ ਜਾਣਕਾਰੀ ਕਰੂੰਗੀ, ਕਿਉਂਕਿ ਮੈਂ ਟੀ ਲਵਰ ਹਾਂ ਪੂਰੀ, ਮੈਂ ਵੀ ਚਾਹ ਦੀ ਬਹੁਤ ਸ਼ੌਕੀਨ ਹਾਂ। ਤੇ ਇਹਦੇ ਨਾਲ ਜਿਹੜੀਆਂ ਮਤਲਬ ਚਾਹ ਤੋਂ ਬਿਨਾਂ ਨਹੀਂ ਮੈਂ ਰਹਿ ਸਕਦੀ। ਹੁਣ ਇਹਦੇ ਨਾਲ ਕੀ ਹੁੰਦਾ ਨਾ, ਕਈ ਵਾਰ ਮੈਡੀਕਲ ਲੈਂਗੁਏਜ ਦੇ ਵਿੱਚ ਕਹਿੰਦੇ ਆ ਕਿ ਬਲੋਟਿੰਗ ਹੋਣ ਲੱਗ ਜਾਂਦੀ ਹੈ, ਪੇਟ ਫੁੱਲ ਜਾਂਦਾ ਚਾਹ ਪੀਣ ਤੋਂ ਬਾਅਦ, ਗੈਸ ਬਣ ਜਾਂਦੀ ਹੈ, ਸੀਨੇ ਦੇ ਵਿੱਚ ਜਲਨ ਹੋ ਜਾਂਦੀ ਹੈ, ਹੈ ਨਾ। ਤਾਂ ਉਹ ਚੀਜ਼ਾਂ ਨਾ ਹੋਣ, ਅਸੀਂ ਚਾਹ ਵੀ ਪੀ ਚੱਲੀਏ ਤਾਂ ਉਹ ਕਈ ਵਾਰ ਜਦੋਂ ਆਪਾਂ ਕੁਝ ਖਾਣੇ ਪੀਂਦੇ ਆ, ਜਿਹੜੀ ਬਾਹਰਲੀ ਹਵਾ ਉਹ ਆਪਣੇ ਅੰਦਰ ਚਲੀ ਜਾਂਦੀ ਆ। ਅੰਦਰ ਜਾਣ ਨਾਲ ਕੀ ਹੁੰਦਾ, ਅੰਦਰ ਜਾ ਕੇ ਉਸ ਚੀਜ਼ ਸਵੈਲਿੰਗ ਹੋ ਜਾਂਦੀ ਹੈ, ਸੋਜ ਆ ਜਾਂਦੀ ਹੈ। ਤੇ ਅੱਜ ਆਪਾਂ ਉਹਦੇ ਤੇ ਗੱਲ ਕਰਦੇ ਹਾਂ ਵੀ ਪਹਿਲੀ ਗੱਲ ਤਾਂ ਜਿਹੜਾ ਪੇਟ ਫੁੱਲਦਾ, ਚਾਹ ਨੂੰ ਬਦਨਾਮ ਕੀਤਾ ਗਿਆ ਹੈਗਾ, ਵੀ ਇਹਦੇ ਪਿੱਛੇ ਕੀ ਰਾਜ ਹੈ। ਠੀਕ ਹੈ, ਤਾਂ ਆਜੋ ਫਿਰ ਉਹਦੇ ਤੇ ਆਪਾਂ ਗੱਲਬਾਤ ਕਰੀਏ। ਤਾਂ ਚਾਹ ਜਿਹੜੀ ਹੈਗੀ ਆ, ਚਾਹ ਨੂੰ ਵੀ ਬਦਨਾਮ ਕੀਤਾ ਤੇ ਕਿਤੇ ਨਾ ਕਿਤੇ ਗੱਲ ਸੱਚੀ ਵੀ ਆ ਵੀ ਚਾਹ ਪੀਣ ਦੇ ਨਾਲ ਸਾਨੂੰ ਜਿਹੜੀਆਂ ਮੇਨ ਪ੍ਰੋਬਲਮਸ ਹੁੰਦੀਆਂ, ਹੈ ਨਾ, ਗੈਸ ਬਣ ਜਾਂਦੀ ਆ, ਕਬਜ਼ ਹੋ ਜਾਂਦੀ ਆ, ਖਾਣ ਪੀਣ ਦਾ ਸਟਾਈਲ ਬਦਲ ਜਾਂਦਾ ਆਪਣਾ, ਭੁੱਖ ਨਹੀਂ ਲੱਗਦੀ, ਇੰਡਾਈਜੈਸ਼ਨ ਹੋ ਜਾਂਦੀ ਆ, ਬਦਹਜ਼ਮੀ ਮਤਲਬ ਜਿਹਨੂੰ ਕਹਿੰਦੇ ਆਪਾਂ। ਤਾਂ ਉਹਦਾ ਕਾਰਨ ਕੀ ਹੈ ਕਿ ਸਾਨੂੰ ਚਾਹ ਬਣਾਉਣ ਦਾ ਤਰੀਕਾ ਬਦਲਣਾ ਪਊਗਾ, ਸਾਵਧਾਨੀਆਂ ਵਰਤਣੀਆਂ ਪੈਣਗੀਆਂ ਜਦੋਂ ਅਸੀਂ ਚਾਹ ਬਣਾਉਣੀ ਆ ਤੇ ਚਾਹ ਦੇ ਵਿੱਚ ਅਸੀਂ ਕੀ ਪਾਉਣਾ। ਅਗਰ ਤੁਸੀਂ ਇਹ ਪੰਜ ਚੀਜ਼ਾਂ ਚਾਹ ਦੇ ਵਿੱਚ ਪਾਉਣੇ ਆ ਤਾਂ ਤੁਸੀਂ, ਮੈਂ ਕਹਿੰਦੀ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਕਿਸੇ ਦੀ ਹੋ ਕਿਸਮ ਦੀ ਹੋ ਸਕਦੀ, ਨਾ ਤੁਹਾਡੇ ਗੈਸ ਬਣੇ, ਨਾ ਤੁਹਾਨੂੰ ਕਬਜ਼ ਹੋਵੇ ਔਰ ਨਾ ਸੀਨੇ 'ਚ ਜਲਨ ਹੋਵੇ, ਨਾ ਪੇਟ ਫੁੱਲੇ। ਉਹ ਪੰਜ ਚੀਜ਼ਾਂ ਕਿਹੜੀਆਂ ਜਿਹੜੀਆਂ ਅਸੀਂ ਚਾਹ 'ਚ ਪਾ ਕੇ ਪੀਣੀਆਂ? ਹਾਲਾਂਕਿ ਉਹ ਚੀਜ਼ਾਂ ਆਪਾਂ ਪਾਉਣੇ ਵੀ ਆ, ਪਰ ਕਈ ਵਾਰਾਂ ਸਮ ਟਾਈਮ ਆਪਾਂ ਉਹਨਾਂ ਨੂੰ ਮਿਸ ਕਰ ਦਿੰਨੇ ਆ। ਨੰਬਰ ਇੱਕ ਤੇ ਹੈਗੀ ਇਲਾਇਚੀ। ਹਰੀ ਇਲਾਇਚੀ ਪਾਉਣੀ ਹੈ ਚਾਹ ਦੇ ਵਿੱਚ, ਇੱਕ ਕੱਪ ਦੇ ਵਿੱਚ ਦੋ ਇਲਾਇਚੀਆਂ। ਚਾਹ ਦਾ ਇੱਕ ਕੱਪ ਜਿਹੜਾ ਮੇਨ ਹੁੰਦਾ, ਉਹਦੇ 'ਚ ਆਪਾਂ ਜਿੰਨਾ ਕੁ ਪੀਂਦੇ ਇੰਨੀ ਕੁ ਚਾਹ, ਉਹਦੇ ਵਿੱਚ ਦੋ ਇਲਾਇਚੀ ਜ਼ਰੂਰੀ ਆ। ਜਿਹੜੀਆਂ ਇਲਾਇਚੀਆਂ ਹੈਗੀਆਂ ਹਰੀਆਂ, ਉਹ ਜਿਹੜੀਆਂ ਹੈਗੀਆਂ ਤੁਸੀਂ ਦੇਖੋ ਕਿ ਉਹ ਕੱਲੀ ਚਾਹ ਦਾ ਸਵਾਦ ਨਹੀਂ ਵਧਾਉਂਦੀਆਂ, ਉਹ ਆਂਤੜੀਆਂ ਨੂੰ ਮਜ਼ਬੂਤ ਕਰਦੀਆਂ ਅੰਦਰੋਂ। ਛੋਟੀ ਇਲਾਇਚੀ ਦਾ ਕੰਮ ਆ ਆਂਤੜੀਆਂ ਨੂੰ ਮਜ਼ਬੂਤ ਕਰਨਾ, ਉਹਨਾਂ ਦੀ ਸਵੈਲਿੰਗ ਹਟਾਉਣੀ ਤੇ ਚਾਹ ਦਾ ਜਿਹੜਾ ਸਵਾਦ ਤਾਂ ਉਹ ਬਣਦਾ ਹੀ ਬਣਦਾ। ਅਗਰ ਸਾਡੀਆਂ ਅੰਤੜੀਆਂ ਹੈਲਦੀ ਆ ਤਾਂ ਸਾਨੂੰ ਕੋਈ ਵੀ ਬਿਮਾਰੀ ਆ ਜਿਹੜੀ ਉਹ ਨਹੀਂ ਲੱਗ ਸਕਦੀ। ਨੰਬਰ ਦੋ ਤੇ ਇੱਕ ਜਿਹੜੀ ਹੈ ਅੰਤੜੀਆਂ ਨੂੰ ਸਫਾਈ ਕਰਦੀ ਹੈ ਇਲਾਇਚੀ, ਸੋਜ ਨਹੀਂ ਆਉਣ ਦਿੰਦੀ ਤੇ ਨਾਲ ਹੀ ਬਲੋਟਿੰਗ ਨਹੀਂ ਹੋਣ ਦਿੰਦੀ, ਪੇਟ ਨਹੀਂ ਫੁੱਲਣ ਦਿੰਦੀ। ਛੋਟੀ ਇਲਾਇਚੀ ਇੰਨੀ ਕੁ ਵਧੀਆ ਚੀਜ਼ ਆ। ਮੇਰੀਆਂ ਦੋ ਵੀਡੀਓ ਆ ਚੁੱਕੀਆਂ ਛੋਟੀ ਇਲਾਇਚੀ ਦੇ ਫਾਇਦੇ, ਉਹ ਤੁਸੀਂ ਦੇਖਿਓ, ਜ਼ਰੂਰ ਪੜ੍ਹਿਓ ਉਹਨੂੰ। ਜਿਹੜੀ ਬਲੋਟਿੰਗ ਆ ਬਿਲਕੁਲ ਤੁਸੀਂ ਇਲਾਇਚੀ ਵਾਲੀ ਚਾਹ ਪੀ ਲਓ ਤਾਂ ਮਿੱਠਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਰੱਖਣਾ, ਗੁੜ ਪਾਓ, ਸ਼ੱਕਰ ਪਾਓ, ਮਿਸ਼ਰੀ ਪਾਓ ਚਾਹ ਦੇ ਵਿੱਚ, ਸ਼ਹਿਦ ਪਾ ਲਓ, ਬਟ ਖੰਡ ਨਾ ਪਾਓ। ਤਾਂ ਖੰਡ ਦੇ ਵਿੱਚ ਮਿੱਠਾ ਹੀ ਹੁੰਦਾ, ਉਹਦੇ ਵਿੱਚ ਕੁਝ ਨਹੀਂ ਹੁੰਦਾ। ਗੁੜ ਦੇ ਵਿੱਚ ਮਿਨਰਲਸ ਵਗੈਰਾ ਵੀ ਹੁੰਦੇ ਆ ਜਿਹੜੇ ਕਿ ਸਾਨੂੰ ਅੰਦਰੋਂ ਮਜ਼ਬੂਤੀ ਦਿੰਦੇ ਆ। ਤਾਂ ਥੋੜਾ ਮਿੱਠਾ ਘੱਟ ਰੱਖੋ ਹਮੇਸ਼ਾ। ਤੇ ਸੌਂਫ, ਜਿਹਨੂੰ ਕਹਿੰਦੇ ਆ ਫੈਨਲ ਸੀਡ, ਸੌਂਫ ਤਾਂ ਇੰਨੀ ਕੁ ਵਧੀਆ ਚੀਜ਼ ਆ। ਆਪਾਂ ਜਾਂਦੇ ਆ ਖਾਣਾ ਖਾਣ ਕਿਤੇ ਵੀ, ਉਹ ਸੌਂਫ ਤੇ ਆਪਾਂ ਨੂੰ ਮਿਸ਼ਰੀ ਮਿਕਸ ਕਰਕੇ ਦਿੰਦੇ ਆ, ਹਨਾ, ਖਾਣ ਨੂੰ, ਖਾਣਾ ਖਾਣ ਤੋਂ ਬਾਅਦ। ਉਹਦਾ ਕੀ ਕੰਮ ਹੈਗਾ? ਉਹਨੂੰ ਡਾਈਜੈਸ਼ਨ ਕਰਨ ਦਾ। ਜਿਹੜੀ ਸੌਂਫ ਆ ਉਹ ਇੱਕ ਬਹੁਤ ਹੀ ਜ਼ਿਆਦਾ ਡਾਈਜੈਸ਼ਨ ਸਟਰੋਂਗ ਕਰਨ ਦਾ ਇੱਕ ਬਹੁਤ ਵੱਡਾ ਤਰੀ ਹੈਗਾ ਉਹ ਇਲਾਜ ਆ ਜਿਹੜਾ ਸੌਂਫ ਕਰਦੀ ਆ। ਅਗਰ ਅਸੀਂ ਸੌਂਫ ਨੂੰ ਚਾਹ ਦੇ ਵਿੱਚ ਪਾਉਣੇ ਆ, ਦੋ ਕੱਪ ਚਾਹ ਬਣਾਉਣੇ ਆ ਜਾਂ ਇੱਕ ਕੱਪ ਚਾਹ ਪਾਉਣੇ ਆ, ਤਾਂ ਅੱਧਾ ਸਪੂਨ ਉਹਦੇ ਵਿੱਚ ਤੁਸੀਂ, ਇੱਕ ਦੇ ਵਿੱਚ ਅੱਧਾ ਕੱਪ ਸਪੂਨ ਤੇ ਦੋ ਕੱਪਾਂ ਦੇ ਵਿੱਚ ਇੱਕ ਪੂਰਾ ਸੌਂਫ ਦਾ ਥੋੜਾ ਜਿਹਾ ਉਹਨੂੰ ਕੁੱਟ ਕੇ ਜ਼ਰੂਰ ਪਾ ਲਓ। ਕਈ ਲੋਕ ਮੈਂ ਦੇਖਿਆ ਨਾ ਸਰਦੀਆਂ ਦੇ ਵਿੱਚ ਮਸਾਲਾ ਬਣਾ ਕੇ ਰੱਖਦੇ ਆ, ਉਸ ਮਸਾਲੇ ਦੇ ਨਾਲ ਕੀ ਹੁੰਦਾ ਕਿ ਟੇਸਟੀ ਬਣਦਾ ਚਾਹ ਦਾ। ਜਦੋਂ ਅਸੀਂ ਉਸ ਚੀਜ਼ ਨੂੰ ਪਹਿਲਾਂ ਕੁੱਟ ਕੇ ਰੱਖ ਲੈਂਦੇ ਜਾਂ ਗ੍ਰਾਈਂਡ ਕਰਕੇ ਰੱਖ ਲੈਂਦੇ ਆ ਤਾਂ ਉਹਦਾ ਅਸਰ ਆ ਜਿਹੜਾ ਉਹ ਘਟ ਜਾਂਦਾ।
ਤਾਂ ਜਦੋਂ ਤੁਸੀਂ ਚੀਜ਼ ਬਣਾਉਣੀ ਆ, ਖਾਣੀ ਆ, ਉਦੋਂ ਹੀ ਉਹਨੂੰ ਦੁਬਾਰਾ ਕੁੱਟ ਕੇ ਉਹਦੇ ਵਿੱਚ ਪਾਓ। ਹੁਣ ਇਹਦੇ ਵਿੱਚ ਕੀ ਹੁੰਦਾ ਕਿ ਸੌਂਫ ਨੇ ਜਦੋਂ ਸਾਡੀ ਸਟਰੋਂਗ ਕਰਤਾ, ਡਾਈਜੈਸ਼ਨ ਪਾਵਰ ਸਾਡੀ, ਹਾਜ਼ਮਾ ਵਧਾਤਾ, ਤਾਂ ਜਿਹੜੀ ਚਾਹ ਉਹ ਆਪਣੇ ਆਪ ਹੀ ਹਜ਼ਮ ਹੋ ਜਾਣੀ ਆ ਤੇ ਸਪੀਡ ਜਿਹੜੀ ਹਜ਼ਮ ਹੋਣ ਦੀ, ਮੈਟਾਬੋਲਿਜ਼ਮ ਸਿਸਟਮ ਆ ਜਿਹੜਾ ਉਹ ਠੀਕ ਹੋ ਗਿਆ। ਤੇ ਨੰਬਰ ਤਿੰਨ ਤੇ ਹੈਗੇ ਆ ਲੌਂਗ, ਇੱਕ ਕੱਪ ਇੱਕ ਲੌਂਗ, ਦੋ ਕੱਪ ਦੋ ਲੌਂਗ, ਕਿਉਂਕਿ ਲੌਂਗ ਆ ਜਿਹੜੇ ਉਹ ਪੇਨ ਕਿਲਰ ਦਾ ਵੀ ਕੰਮ ਕਰਦੇ ਆ। ਸਰਦੀ ਖਾਂਸੀ ਜਿੰਨੀ ਮਰਜ਼ੀ ਹੋਵੇ, ਕੁਛ ਵੀ ਹੋਵੇ, ਜ਼ੁਕਾਮ ਆ ਜਾਂ ਪੇਟ ਦੇ ਵਿੱਚ ਗੈਸ ਤੁਹਾਡੇ ਬਹੁਤ ਵਧੀਆ, ਸੌਰੀ, ਪੇਟ ਗੈਸ ਬਣਦੀ ਹੈ ਤੁਹਾਨੂੰ, ਤਾਂ ਜਿਹੜੇ ਜਦੋਂ ਅਸੀਂ ਲੌਂਗ ਪਾ ਕੇ ਚਾਹ ਪੀਵਾਂਗੇ ਤਾਂ ਇਹਨੂੰ ਉਹ ਖਤਮ ਕਰਦਾ। ਲੌਂਗ ਲੌਂਗਾਂ ਨੇ ਤੁਹਾਡੀ ਜਿਹੜੀ ਗੈਸ ਬਣਦੀ ਹੈ ਉਹਨੂੰ ਲੌਂਗ ਨੇ ਖਤਮ ਕਰਨਾ, ਕਿਉਂਕਿ ਲੌਂਗ ਆ ਜਿਹੜੇ ਇੱਕ ਬਹੁਤ ਜ਼ਿਆਦਾ ਪੇਨ ਕਿਲਰ ਦਾ ਕੰਮ ਕਰਦੇ ਆ, ਸੋਜ ਦਾ, ਦਰਦ ਦਾ, ਇਹ ਸਾਰੇ ਲੌਂਗ ਕੰਮ ਕਰਦੇ ਹੈਗੇ ਆ। ਫਿਰ ਆ ਜਾਂਦੀ ਜੀ ਤੁਲਸੀ। ਤੇ ਤੁਲਸੀ ਨੂੰ ਤਾਂ ਆਪਾਂ ਸਾਰੇ ਵੈਸੇ ਹੀ ਬਹੁਤ ਜ਼ਿਆਦਾ ਪਿਆਰ ਵੀ ਕਰਦੇ ਆ ਤੇ ਤੁਲਸੀ ਬਾਰੇ ਸਾਰੇ ਜਾਣਦੇ ਵੀ ਆ ਤੇ ਔਰ ਘਰ ਘਰ ਦੇ ਵਿੱਚ ਤੁਲਸੀ ਤੁਹਾਨੂੰ ਲੱਗੀ ਮਿਲ ਜੂਗੀ। ਤਾਂ ਇੱਕ ਕੱਪ ਦੇ ਵਿੱਚ ਪੰਜ ਛੇ ਪੱਤੇ ਤੁਸੀਂ ਤੁਲਸੀ ਦੇ ਧੋ ਕੇ ਪਾਉਣੇ ਆ, ਕਿਉਂਕਿ ਤੁਲਸੀ ਜਿਹੜੀ ਆ ਉਹ ਸਾਡੀ ਇਮਿਊਨਿਟੀ ਨੂੰ ਬੂਸਟ ਅਪ ਕਰਦੀ ਆ। ਜਦੋਂ ਸਾਡੀ ਇਮਿਊਨਿਟੀ ਸਟਰੋਂਗ ਆ, ਫ੍ਰੀ ਰੈਡੀਕਲਸ ਤੋਂ ਸਾਨੂੰ ਬਚਾਉਂਦੀ ਆ ਕਿ ਜਿੰਨੇ ਵੀ ਬਾਹਰੋਂ ਸਾਡੇ ਨਾਲ ਆ ਕੇ ਕੀਟਾਣੂ ਸਾਡੇ ਤੇ ਅਟੈਕ ਕਰਦੇ ਆ, ਤਾਂ ਇਹ ਇੱਕ ਲੇਅਰ ਬਣਾਉਂਦੀ ਹੈ ਤੁਲਸੀ ਆ ਜਿਹੜੀ। ਤਾਂ ਤੁਲਸੀ ਪਾਉਣੀ ਵਿੱਚ ਚਾਹ ਦੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈਗੀ ਆ। ਹੁਣ ਕੀ ਹੋ ਗਿਆ? ਇਲਾਇਚੀ ਹੋ ਗਈ, ਸੌਂਫ ਹੋ ਗਈ, ਲੌਂਗ ਹੋ ਗਏ, ਤਾਂ ਚਾਰ ਨੰਬਰ ਤੇ ਆ ਗਈ ਤੁਲਸੀ। ਤੇ ਪੰਜ ਨੰਬਰ ਤੇ ਵੈਰੀ ਇੰਪੋਰਟੈਂਟ ਚੀਜ਼ ਆ ਜਿਹੜੀ, ਤਾਂ ਹੀ ਮੈਂ ਕਹਿੰਦੀ ਹੁੰਦੀ ਆ ਕਿ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਕਿ ਲਾਸਟ ਤੱਕ ਕੁਛ ਨਾ ਕੁਛ ਵਧੀਆ ਹੁੰਦਾ ਹੈ। ਹੁਣ ਸਾਰਿਆਂ ਨੂੰ ਪਤਾ ਕਿ ਤੁਲਸੀ ਦਾ ਤਾਂ ਮੈਂ ਆਪਾਂ ਗੱਲ ਕਰ ਹੀ ਲਈ ਹੈ ਵੀ ਇਮਿਊਨਿਟੀ ਵਧਾਉਂਦੀ ਹੈ, ਪਰ ਇਹ ਇਕੱਲੀ ਇਮਿਊਨਿਟੀ ਨਹੀਂ ਵਧਾਉਂਦੀ ਤੁਲਸੀ ਹੈ ਜਿਹੜੀ, ਇਹ ਆਪਾਂ ਨੂੰ ਬਹੁਤ ਜ਼ਿਆਦਾ ਮਤਲਬ ਜਿਵੇਂ ਸਰਦੀ, ਖਾਂਸੀ, ਜ਼ੁਕਾਮ ਹੋਇਆ ਹੁੰਦਾ, ਉਹਦੇ ਤੋਂ ਵੀ ਬਹੁਤ ਜਲਦੀ ਰਾਹਤ ਦਿੰਦੀ ਆ ਤੇ ਪਾਚਨ ਸ਼ਕਤੀ ਨੂੰ ਵੀ ਦੁੱਗਣਾ ਕਰਦੀ ਆ ਤੁਲਸੀ। ਤਾਂ ਪੰਜਵੀਂ ਚੀਜ਼ ਹੈਗੀ ਆ ਜਿੰਜਰ, ਅਦਰਕ। ਚਾਹ ਦੇ ਵਿੱਚ ਤੁਸੀਂ ਅਦਰਕ ਜ਼ਰੂਰ ਪਾਉਣਾ, ਬਹੁਤ ਹੀ ਇੰਪੋਰਟੈਂਟ ਆ। ਅਦਰਕ ਤੋਂ ਬਿਨਾਂ, ਅਸੀਂ ਹਰਿਦੁਆਰ ਗਏ, ਉੱਥੇ ਅਸੀਂ ਜਿਹੜੀ ਵੀ ਟੀ ਸਟਾਲ ਤੇ ਜਾਂਦੇ ਸੀਗੇ, ਤੁਸੀਂ ਦੇਖਿਆ ਹੋਣਾ ਲక్ష్ਮਣ ਝੂਲਾ ਜਿੱਥੇ ਹੈਗਾ, ਉੱਥੇ ਅਸੀਂ ਦੇਖਿਆ ਨਿੱਕੀਆਂ ਨਿੱਕੀਆਂ ਸਟਾਲਸ ਰੇਹੜੀ ਦੇ ਉੱਤੇ ਬੜੀ ਵਧੀਆ ਚਾਹ ਬਣਾਉਂਦੇ ਸੀ ਔਰ ਹਰ ਅਸੀਂ ਦੇਖਿਆ ਕਿ ਸਭ ਦਾ ਇੱਕੋ ਹੀ ਟੇਸਟ, ਤੇ ਉਹ ਅਦਰਕ ਜ਼ਰੂਰ ਪਾਉਂਦੇ ਵਿੱਚ। ਕਟਿੰਗ ਕੀਤੀ ਉਹਨਾਂ, ਮੈਂ ਕਿਹਾ ਤੁਹਾਡੀ ਅਦਰਕ, ਕਹਿੰਦੇ ਜੀ ਇਹ ਤਾਂ ਜ਼ਰੂਰੀ ਆ, ਠੰਡ ਹੁੰਦੀ ਆ ਤੇ ਯਾਤਰੀ ਆਉਂਦੇ ਰਹਿੰਦੇ ਸਾਡੇ ਕੋਲੇ, ਤਾਂ ਬਹੁਤ ਵਧੀਆ ਸਾਨੂੰ ਲੱਗਦਾ ਵੀ ਅਸੀਂ ਉਹਨਾਂ ਨੂੰ ਚੰਗੀ ਚਾਹ ਪਾਣੀ ਪਿਆਈਏ। ਤਾਂ ਜਿਹੜਾ ਅਦਰਕ ਹੈਗਾ ਇਹ ਐਂਟੀ ਇਨਫਲੇਮੇਟਰੀ ਹੁੰਦਾ।
ਇਹ ਤਕੜੇ ਗੁਣ ਆ ਇਹਦੇ ਵਿੱਚ, ਕਿਉਂਕਿ ਸੋਜ ਆ ਜਿਹੜੀ ਅੰਤੜੀਆਂ ਨੂੰ ਆਉਂਦੀ, ਉਹ ਅਦਰਕ ਨੇ ਹੀ ਲਾਹੁਣੀ ਆ। ਤੇ ਇੱਕ ਜਿਹੜੀ ਵੈਰੀ ਇੰਪੋਰਟੈਂਟ ਗੱਲ ਆ, ਅਦਰਕ ਆ ਜਿਹੜੇ ਜਿਹੜੇ ਸਾਡੇ ਅੰਦਰ ਐਂਜ਼ਾਈਮ ਬਣਾਉਂਦਾ। ਐਂਜ਼ਾਈਮ ਮਤਲਬ ਕਿ ਜਿਹੜੀ ਆ ਉਹ ਹੁੰਦੇ ਹਜ਼ਮ ਕਰਨ ਵਾਲੇ ਤੱਤ, ਉਹ ਅਦਰਕ ਬਣਾਉਂਦਾ। ਤੇ ਅੰਤੜੀਆਂ ਨੂੰ ਜਿਹੜੀ ਸੋਜ ਆ, ਉਹਨਾਂ ਨੂੰ ਇਹ ਲਾਹੁਣ ਦੇ ਵਿੱਚ ਅਦਰਕ ਆ ਜਿਹੜਾ ਪੂਰਾ ਯੋਗਦਾਨ ਮਿਲਦਾ ਇਹਦਾ ਸਾਨੂੰ। ਤੇ ਪਾਚਨ ਸੰਬੰਧੀ ਕੋਈ ਵੀ ਪਰੇਸ਼ਾਨੀ ਹੈਗੀ ਆ ਸਾਨੂੰ, ਕਿਸੇ ਨੂੰ ਖਾਣਾ ਬਹੁਤ ਦੇਰ ਨਾਲ ਪਚਦਾ, ਪਚਦਾ ਹੀ ਨਹੀਂ, ਅਗਰ ਤੁਸੀਂ ਅਦਰਕ ਦਾ ਕੱਲਾ ਲੀਫ ਵੀ ਵੈਸੇ ਕੱਟ ਕੇ, ਲੀਫ ਕਹਿ ਦਿੰਦੀ ਆ, ਛੋਟਾ ਜਿਹਾ ਲੀਫ ਹੀ ਬਣ ਜਾਂਦਾ ਜਦੋਂ ਇੰਨਾ ਕੁ ਆਪਾਂ ਕੱਟ ਲੈਂਦੇ ਆ ਪੱਤਾ ਵੀ ਇੱਕ ਸਿੰਗਲ, ਇਹ ਨਹੀਂ ਵੀ ਇੰਨੀ ਆਪਾਂ ਡੰਡੀ ਉਹ ਫੜਿਆ ਇੰਨਾ ਅਦਰਕ ਤੇ ਖਾਣ ਲੱਗੇ, ਕਿਉਂਕਿ ਉਹ ਤੇਜ਼ਾਬ ਵੀ ਬਣਾ ਦਿੰਦਾ ਕਈਆਂ ਦੇ। ਤਾਂ ਬਹੁਤ ਥੋੜਾ ਥੋੜਾ ਕਰਕੇ ਤੁਸੀਂ ਉਹਨੂੰ ਖਾਣਾ, ਇੰਨਾ ਕੁ ਚਾਹ ਦੇ ਵਿੱਚ ਜ਼ਰੂਰ ਪਾਓ। ਤੇ ਚਾਹ ਜਿਹੜੀ ਤੁਹਾਡੀ ਤੁਸੀਂ ਦੇਖੋ, ਇਸ ਤਰ੍ਹਾਂ ਪੀ ਕੇ ਬਣਾ ਕੇ ਦੇਖਿਓ, ਤਾਂ ਤੁਸੀਂ ਯਕੀਨ ਕਰਿਓ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਜਿਹੜੀ ਆ ਉਹ ਨਹੀਂ ਆਊਗੀ, ਇਸ ਤਰ੍ਹਾਂ ਚਾਹ ਬਣਾ ਕੇ ਪੀਓਗੇ ਤਾਂ। ਅਗਰ ਤੁਸੀਂ ਸਿੱਧੀ ਚਾਹ ਪੀਂਦੇ ਆ ਤਾਂ ਤੁਹਾਡੇ ਗੈਸ ਵੀ ਬਣੂਗੀ, ਤੇਜ਼ਾਬ ਵੀ ਬਣੂਗਾ, ਬਲੋਟਿੰਗ ਵੀ ਹੋਊਗੀ, ਸਾਰਾ ਕੁਝ ਹੋਊਗਾ। ਤੇ ਡਾਕਟਰਸ ਨੇ ਤਾਂ ਆਪੇ ਕਹਿਣਾ, ਭਾਈ ਚਾਹ ਛੱਡੋ, ਹੈ ਨਾ? ਕੋਈ ਚੀਜ਼ ਛੱਡਣ ਦੀ ਲੋੜ ਨਹੀਂ ਹੁੰਦੀ, ਉਹਨੂੰ ਚੇਂਜ ਕਰ ਲਓ, ਲਾਈਫ ਸਟਾਈਲ ਚੇਂਜ ਕਰ ਲਓ ਆਪਣਾ ਵੀ ਤੇ ਖਾਣ ਵਾਲੀ ਚੀਜ਼ ਦਾ ਵੀ। ਹੁਣ ਰਾਤ ਨੂੰ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਜਿਹੜੀਆਂ ਆਪਾਂ ਨਹੀਂ ਖਾ ਸਕਦੇ, ਹੈ ਨਾ? ਤੇ ਉਹ ਵੀ ਤਾਂ ਆਪਾਂ ਪੈਂਦੇ ਹੀ ਆ ਉੱਦਾਂ ਹੀ ਖਾਧੇ ਤੋਂ ਬਿਨਾਂ। ਤੇ ਜੇ ਆਪਾਂ ਚਾਹ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਜਦੋਂ ਵੀ ਤੁਸੀਂ ਪੀਣੀ ਆ, ਸਰਦੀਆਂ ਦੇ ਵਿੱਚ ਵੈਸੇ ਹੀ ਆਪਣੇ ਤਿੰਨ ਚਾਰ ਕੱਪ ਹੋ ਹੀ ਜਾਂਦੇ ਆ, ਤਾਂ ਮਾਰਨਿੰਗ ਸਾਰੇ ਚਾਹ ਉੱਠ ਕੇ ਪੀਂਦੇ ਆ, ਪਰ ਮਾਰਨਿੰਗ ਚਾਹ ਪੀਣ ਤੋਂ ਪਹਿਲਾਂ ਤੁਸੀਂ ਪਾਣੀ ਜ਼ਰੂਰ ਪੀਤਾ ਹੋਣਾ ਚਾਹੀਦਾ। ਇਹ ਤੁਹਾਨੂੰ ਮੈਂ ਅੱਗੇ ਵੀ ਇੱਕ ਮੇਰੀ ਪਾਣੀ ਵਾਲੀ ਵੀਡੀਓ ਆਈ ਆ ਤੇ ਪਹਿਲਾਂ ਵੀ ਆ ਚੁੱਕੀ ਹੈ ਮੇਰੀ ਵੀਡੀਓ ਇੱਕ, ਇਹ ਅੱਜ ਇੱਕ ਮੈਂ ਨਵੀਂ ਵੀਡੀਓ ਬਣਾਈ ਹੈ ਤੁਹਾਡੇ ਵਾਸਤੇ। ਤਾਂ ਜ਼ਰੂਰ ਇਹਨੂੰ ਤੁਸੀਂ ਇਸ ਤਰ੍ਹਾਂ ਹੀ ਚਾਹ ਪੀ ਕੇ ਅਪਲਾਈ ਕਰਨਾ ਬਣਾ ਕੇ, ਤਾਂ ਫਿਰ ਆਪਣੇ ਕਮੈਂਟਸ ਦੇਣਾ। ਅਗਰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ। ਇੰਨਾ ਕੁ ਤਾਂ ਮੈਂ ਤੁਹਾਨੂੰ ਆਪਣੀ ਰਾਈਟ ਨਾਲ ਕਹਿ ਹੀ ਸਕਦੀ ਹਾਂ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇ ਵੀਡੀਓ ਮੇਰੀ ਅੱਛੀ ਲੱਗਦੀ ਹੈ ਤਾਂ। Thank you so much, all the best. ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ।